ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ। ਤੁਸੀਂ ਲੁੱਟ ਕਰਵਾ ਰੱਖੀ ਹੈ ਮਾਨਸਾ ਦੇ ਉੱਤੇ। ਮੇਰੇ ਵਰਗੇ ਜਿਹੜੇ 60-60 ਸਾਲ ਦੇ ਦੋਨੇ ਅਸੀਂ ਬੱਚੇ ਬਾਅਦ 'ਚ ਤੁਹਾਡੇ ਧਰਨੇ ਦੇ ਉੱਤੇ ਬੈਠੇ। ਪਹਿਲਾਂ ਮੇਰੀ ਇਨਵੈਸਟੀਗੇਸ਼ਨ ਦਾ ਕੀ ਕੀਤਾ ਤੁਸੀਂ? ਮੇਰੇ ਪੁੱਤ ਦੇ ਕਤਲ ਦਾ ਕੀ ਕੀਤਾ ਤੁਸੀਂ? ਹੁਣ ਜਿਹੜੀ ਅਸੀਂ ਉਹਦੇ ਸਹਾਰੇ ਦੇ ਬੁਢਾਪੇ 'ਚ ਰੋਟੀ ਖਾਣੀ ਸੀ, ਹੁਣ ਉਹਦਾ ਕੀ ਹਾਲ ਕੀਤਾ ਤੁਸੀਂ?
ਪੇਸ਼ੈਂਟ ਨੇ, ਪੰਜ ਸਟੈਂਟ ਪਏ ਹੋਏ ਆ ਇਹਨਾਂ ਦੇ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ, ਕਿਤੇ ਇਹ ਚੰਗੇ ਲੱਗਦੇ ਆ? ਕਿੱਥੇ ਤਾਂ ਅਸੀਂ ਆਪਦਾ ਹਿਸਾਬ ਹੀ ਮੰਗਿਆ।
ਡਰਾਮੇ ਕੀਤੇ ਵੱਡੇ ਵੱਡੇ, ਪ੍ਰਹਾਰ ਕਿੱਥੇ ਪ੍ਰਹਾਰ ਕਰਦੇ ਹੋ? ਪਹਿਲਾਂ ਜਿਹੜੇ ਤੁਹਾਡੇ ਖਾਕੀ 'ਚ ਬੈਠੇ ਨੇ ਉਹਨਾਂ ਨੂੰ ਤਾਂ ਫੜ ਲਓ। ਪਹਿਲਾਂ ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ। ਤੁਸੀਂ ਲੁੱਟ ਕਰਵਾ ਰੱਖੀ ਹੈ ਮਾਨਸਾ ਦੇ ਉੱਤੇ। ਮੇਰੇ ਵਰਗੇ ਜਿਹੜੇ 60-60 ਸਾਲ ਦੇ ਦੋਨੇ ਅਸੀਂ ਬੱਚੇ ਬਾਅਦ 'ਚ ਤੁਹਾਡੇ ਧਰਨੇ ਦੇ ਉੱਤੇ ਬੈਠਣ ਵਾਸਤੇ ਇੱਥੇ ਆਏ ਹੋਏ ਸੀ। ਕਸੂਰ ਕੀ ਹੈ ਸਾਡਾ? ਸਰਕਾਰ ਦਾ ਟੈਕਸ ਦਿੰਦੇ ਆ, ਬਣਦਾ ਹੋਇਆ ਸਾਰਾ ਤੁਹਾਡੇ ਬੋਬੇ 'ਚ ਪਾਉਂਦੇ ਆ ਸਰਕਾਰ ਦੇ, ਤੇ ਤੁਸੀਂ ਸਾਨੂੰ ਮਾਰਨ ਤੇ ਤੁਲ ਗਏ। ਅਸੀਂ ਤੁਹਾਡੇ ਸਿਰ ਤੇ ਬੈਠੇ ਸੀ ਮਾਨਸਾ ਪੁਲਿਸ, ਤੁਹਾਡੇ ਸਿਰ ਤੇ ਬੈਠੇ ਸੀ ਇੱਥੇ ਅਸੀਂ। ਜੇ ਤੁਸੀਂ ਸਾਡਾ ਆਹ ਹਾਲ ਕਰੋਗੇ, ਮੈਨੂੰ ਨਹੀਂ ਉਮੀਦ ਸੀ ਇਸ ਗੱਲ ਦੀ। ਪਹਿਲਾਂ ਮੇਰੀ ਇਨਵੈਸਟੀਗੇਸ਼ਨ ਦਾ ਕੀ ਕੀਤਾ ਤੁਸੀਂ? ਮੇਰੇ ਪੁੱਤ ਦੇ ਕਤਲ ਦਾ ਕੀ ਕੀਤਾ ਤੁਸੀਂ? ਹੁਣ ਜਿਹੜੀ ਅਸੀਂ ਉਹਦੇ ਸਹਾਰੇ ਦੇ ਬੁਢਾਪੇ 'ਚ ਰੋਟੀ ਖਾਣੀ ਸੀ, ਹੁਣ ਉਹਦਾ ਕੀ ਹਾਲ ਕੀਤਾ ਤੁਸੀਂ? ਪੁਲਿਸ ਓਨਾ ਚਿਰ ਪੁਲਿਸ ਹੈ ਜਿੰਨਾ ਚਿਰ ਮਦਈ ਦਾ ਪੱਖ ਸੁਣਦੀ ਹੈ। ਜਦੋਂ ਪੁਲਿਸ ਦੋਸ਼ੀਆਂ ਦੇ ਨਾਲ ਅੱਜ ਦੇ ਵੀਰੋ, ਐਦੂੰ ਵੱਡਾ ਖਾਕੀ ਚ ਗੁੰਡਾ ਤੁਸੀਂ ਨਹੀਂ ਵੇਖ ਸਕਦੇ। ਮਜਬੂਰੀ ਦੇ ਵਿੱਚ ਮੈਨੂੰ ਅੱਜ ਇੱਥੇ ਆਹ ਸਟੈਪ ਦੇ ਵਿੱਚ ਲਾਉਣਾ ਪਿਆ ਵੀ ਡੀਆਈਜੀ ਸਾਹਿਬ ਆਏ ਆ, ਖਬਰਾਂ ਇਹ ਮੇਰੀ ਗੱਲ ਸੁਣ ਲੈਣ। ਮੈਂ ਅਫਸਰਾਂ ਤੋਂ ਉਮੀਦ ਕਰਦਾ ਵੀ ਤੁਸੀਂ ਮੈਨੂੰ ਦੱਸ ਕੇ ਜਾਓ, ਮੇਰੀ ਜੇ ਕੰਪਲੇਂਟ ਗਲਤ ਆ ਮੈਨੂੰ ਫੜਾ ਕੇ ਜਾਓ ਵੀ ਆਹ ਚੱਕ ਭਰਾਵਾ, ਤੇਰਾ ਕੁਝ ਨਹੀਂ ਬਣਦਾ, ਤੂੰ ਇਹਨੂੰ ਵਾਪਸ ਲੈ। ਕਿੱਥੇ ਜਾਵਾਂ? ਤੁਸੀਂ ਸਾਰੇ ਸਤਿਕਾਰਯੋਗ ਪ੍ਰੈਸ ਨੂੰ, ਮੈਂ ਜਾਵਾਂ ਕਿੱਥੇ, ਕਿਹਦੇ ਕੋਲੇ ਜਾਵਾਂ ਦੱਸੋ? ਡੀਜੀਪੀ ਤੋਂ ਮੈਂ ਚੱਲਿਆ ਹੋਇਆ। ਫਿਰ ਮੈਂ ਹੱਥ ਬੰਨ੍ਹ ਕੇ ਕਹਿੰਦਾ ਵੀ ਮੇਰੇ ਘਰ ਦਾ ਮਸਲਾ, ਇਹਨੂੰ ਜਨਤਕ ਨਾ ਕੀਤਾ ਜਾਵੇ। ਸਭ ਤੋਂ ਪਹਿਲਾਂ ਮੇਰੀ ਕੰਪਲੇਂਟ ਜਨਤਕ ਕੀਤੀ ਜਾਂਦੀ ਹੈ। ਯਾਰ, ਜ਼ੁਲਮ ਦੀ ਕੋਈ ਹੱਦ ਹੁੰਦੀ ਹੈ। ਸਾਨੂੰ ਊਂ ਫੜ ਕੇ ਬਾਹਰ ਕੱਢ ਦਿਓ ਕਿਸੇ ਤੇ ਕਿਤੇ, ਅਸੀਂ ਧੱਕੇ ਖਾਂਦੇ ਕਿਤੇ ਹੋਰ ਪਾਸੇ ਨਿਕਲ ਜਾਂਗੇ। ਯਾਰ, ਇੰਨਾ ਧੱਕਾ ਕਾਹਤੋਂ ਕਰਦੇ ਹੋ? ਸੀਐਮ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ, ਇੱਕ ਪਾਸੇ ਤੂੰ ਕਹਿੰਦਾ ਗੈਂਗਸਟਰਾਂ ਦੇ ਖਿਲਾਫ ਪ੍ਰਹਾਰ ਕਰਦੇ ਹੋ ਤੁਸੀਂ, ਉਹ ਪ੍ਰਹਾਰ ਕਿੱਥੇ ਕਰਦੇ ਹੋ? ਪੀੜਤ ਤੁਹਾਡੇ ਮੂਹਰੇ ਹੱਥ ਬੰਨ੍ਹੀ ਜਾਂਦਾ 6 ਮਹੀਨਿਆਂ ਤੋਂ। ਸੀਐਮ ਦਾ ਓਐਸਡੀ ਹੈ, ਸਾਰੇ ਕੇਸ ਨੂੰ ਪ੍ਰਭਾਵਿਤ ਕਰੀ ਜਾਂਦਾ ਮੇਰੇ ਨੂੰ। ਕੀ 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 ਚੱਕਿਆ ਮੈਂ ਸੀਐਮ ਦਾ ਜਾਂ ਭਗਵੰਤ ਮਾਨ ਦਾ, ਦੱਸੋ? ਆਹ ਸਰਕਾਰ ਹੈ, ਡਰਾਮੇ ਕਰਦੀ ਹੈ ਇਹ। ਤੁਸੀਂ ਇੱਜ਼ਤਦਾਰ ਜਿਹੜੇ ਸੀਨੀਅਰ ਸਿਟੀਜ਼ਨ ਹੈ, ਉਹ ਤੁਹਾਡੇ ਤਲੇ ਵਿੱਚ ਚਟਦੇ ਫਿਰਦੇ ਆ ਪੁਲਿਸ ਦੇ, ਵੀ ਇਹ ਸਾਡੀ ਜਾਇਜ਼ ਗੱਲ ਮੰਨ ਲਓ। ਮੈਨੂੰ ਮੇਰੀ ਕੰਪਨੀ ਦੀ ਸਟੇਟਮੈਂਟ ਲੈਣ ਦਾ ਹੱਕ ਨਹੀਂ? ਤੁਸੀਂ ਦੱਸੋ, ਸਾਰੇ ਪ੍ਰੈਸ ਵਾਲੇ ਖੜੇ ਹੋ। ਮੇਰੇ ਪੁੱਤ ਦਾ ਕਾਰੋਬਾਰ ਹੈ, ਜੇ ਮੈਂ ਕਹਾਂ ਮੈਨੂੰ ਮੇਰਾ ਮਹੀਨੇ ਦਾ ਹਿਸਾਬ ਦੱਸ ਦਿਓ, ਕੋਈ ਨਾ ਦੇਵੇ, ਦੱਸੋ ਕਿਹਦੇ ਕੋਲੇ ਜਾਵਾਂ? ਈਡੀ ਕੋਲੇ ਜਾਵਾਂ, ਸੀਬੀਆਈ ਕੋਲੇ ਜਾਵਾਂ, ਮਾਨਸਾ ਪੁਲਿਸ ਕੋਲੇ ਜਾਵਾਂ? ਮੈਨੂੰ ਰਾਹ ਤਾਂ ਦੱਸੋ ਕੋਈ, ਮੈਂ ਜਾਵਾਂ ਕਿੱਥੇ?
ਇੰਨਾ ਧੱਕਾ ਯਾਰ। ਅੱਜ 6 ਦਿਨ ਹੋ ਗਏ ਮੇਰੀ ਕੰਪਲੇਂਟ ਨੂੰ ਲਿਫਾਫੇ 'ਚ ਬੰਦ ਕਰੀ ਬੈਠੇ ਨੇ ਅੰਦਰ। ਸਾਰੀ ਡਾਕ ਕੱਢ ਦਿੰਦੇ ਨੇ ਪਰ ਮੇਰੀ ਕੰਪਲੇਂਟ ਨਹੀਂ ਕੱਢਦੇ। ਮੇਰੇ ਕੋਲ ਰਿਸ਼ਵਤ ਨਹੀਂ ਦੇਣ ਨੂੰ, ਕਿੱਥੋਂ ਦੇਵਾਂ? ਪੁੱਤ ਮਾਰਤਾ, ਕਮਾਈ ਸਾਰੀ ਖਾ ਗਏ, ਕਿੱਥੋਂ ਦੇਵਾਂ ਮੈਂ? ਸਾਰਾ ਕੰਮ ਹੋਇਆ ਪਿਆ, ਸਾਰਾ ਕੰਮ ਹੋਇਆ ਪਿਆ। ਇੱਧਰ ਆ ਜਾ, ਉਰੇ ਆ ਜਾ। ਬੋਲਦੀ ਨਹੀਂ, ਉਰੇ ਆ ਜਾ। ਦੱਸੋ ਤੁਹਾਡੇ ਕੋਲੇ ਕਿਸੇ ਕੋਲੇ ਅਧਿਕਾਰੀ ਕੋਲੇ, ਕਿਸੇ ਸੀਨੀਅਰ ਅਧਿਕਾਰੀ ਕੋਲੇ ਜਵਾਬ ਹੈਗਾ ਮੇਰੀ ਗੱਲ ਦਾ? ਮੈਨੂੰ ਦਿਓ।
ਸਾਨੂੰ ਰਾਜੇ ਕੋਈ ਸ਼ੌਂਕ ਨਹੀਂ ਸੀਗਾ ਆਉਣ ਦਾ ਇੱਥੇ, ਅਸੀਂ ਅੱਜ ਅੱਕੇ ਹੋਏ ਆਏ ਆ। ਸਾਨੂੰ ਜੂਨ ਦੇ ਮਹੀਨੇ ਦੇ ਤੁਰੇ ਫਿਰਦੇ ਹਾਂ ਅਸੀਂ। ਹਾਰਟ ਪੇਸ਼ੈਂਟ ਨੇ, ਪੰਜ ਸਟੰਟ ਪਏ ਹੋਏ ਆ ਇਹਨਾਂ ਦੇ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ, ਕਿਤੇ ਇਹ ਚੰਗੇ ਲੱਗਦੇ ਆ? ਕਿੱਥੇ ਤਾਂ ਅਸੀਂ ਆਪਦਾ ਹਿਸਾਬ ਹੀ ਮੰਗਿਆ ਸੀ, ਕੁਝ ਹੋਇਆ ਤਾਂ ਨਹੀਂ। ਚਾਹੇ ਪੁਲਿਸ ਲਾ ਲਓ, ਚਾਹੇ ਸਰਕਾਰ ਲਾ ਲਓ, ਇਹ ਚੋਰਾਂ ਦਾ ਸਾਥ ਦੇ ਰਹੀ ਹੈ ਤੇ ਜਿਹੜੇ ਦਸਾਂ ਨਹੁੰਆਂ ਦੀ ਕਮਾਈ ਕਰ ਰਹੇ ਹੈ, ਉਹਨਾਂ ਨੂੰ ਇਹ ਇਗਨੋਰ ਕਰ ਰਹੀ ਹੈ।
ਅਸੀਂ ਕਿਸੇ ਤੇ ਕਬਜ਼ਾ ਨਹੀਂ ਕਰਦੇ, ਅਸੀਂ ਕਿਸੇ ਤੋਂ ਖੋਹਦੇ ਨਹੀਂ ਕੁਛ, ਅਸੀਂ ਕਿਸੇ ਨੂੰ ਕੁੱਟਦੇ ਮਾਰਦੇ ਨਹੀਂ, ਅਸੀਂ ਘਰੇ ਬਹਿ ਕੇ ਬੁਢਾਪਾ ਟੱਪਦੇ ਆ। ਸਾਡੀ ਕਿਉਂ ਨਹੀਂ ਗੱਲ ਸੁਣਦੇ ਯਾਰ? ਸਾਨੂੰ ਗੱਲ ਤਾਂ ਦੱਸ ਦਿਓ।
ਅਸੀਂ 60-60 ਸਾਲ ਦੇ ਹੋ ਗਏ, ਨਿੱਕਾ ਜਿਹਾ ਸਾਡਾ ਜਵਾਕ ਹੈ, ਕਮਾਈ ਸਾਡੀ ਜਵਾਕ ਪਹਿਲਾਂ ਸਾਡਾ ਸਰਕਾਰ ਨੇ ਮਰਵਾਤਾ, ਹੁਣ ਸਾਡੀ ਕਮਾਈ ਤੇ ਡਾਕਾ ਮਾਰ ਲਿਆ, ਅਸੀਂ ਜਵਾਕ ਨੂੰ ਕਿਵੇਂ ਪਾਲਾਂਗੇ?
ਫਿਰ ਕਿਹੜੀਆਂ ਕਾਨਫਰੰਸਾਂ ਕਰਦੇ ਹੋ ਤੁਸੀਂ? ਕਿਹੜੇ ਗੈਂਗਸਟਰ ਫੜਦੇ ਹੋ ਤੁਸੀਂ, ਮੈਨੂੰ ਦੱਸਿਓ।
ਅਸੀਂ ਤਾਂ ਹੁਣ ਪਬਲਿਕ ਮੂਹਰੇ ਸਾਡਾ ਤਾਂ ਜ਼ੋਰ ਹੈ, ਅਸੀਂ ਤਾਂ ਤੁਹਾਡੇ ਸਾਹਮਣੇ ਆਏ ਆ ਵੀ ਕਮ ਸੇ ਕਮ ਪਬਲਿਕ ਤਾਂ ਸਾਡੀ ਸੁਣੂਗੀ ਨਾ, ਸੱਚ ਝੂਠ ਤਾਂ ਸੁਣੂਗੀ। ਉਹ ਤਾਂ ਇੰਟਰਵਿਊਆਂ ਦੇ ਕੇ ਸਫਾਈਆਂ ਦੇ ਕੇ ਜੀ ਸਾਡਾ ਕੋਈ ਲੈਣ ਦੇਣ ਨਹੀਂ, ਸਾਡਾ ਇਹ ਨਹੀਂ, ਸਾਨੂੰ ਪਤਾ ਨਾ, ਸਾਡੇ ਨਾਲ ਬੈਠ ਕੇ ਗੱਲ ਤਾਂ ਕਰਨ ਇੱਕ ਵਾਰ। ਅਸੀਂ ਤਾਂ ਜੇ 9 ਮਹੀਨਿਆਂ ਤੋਂ ਅੱਕੇ ਹੋਏ ਆ ਸੋਸ਼ਲ ਮੀਡੀਆ ਤੇ ਆਏ ਆ, ਨਹੀਂ ਸਾਡਾ ਕੋਈ ਸ਼ੌਂਕ ਨਹੀਂ ਸੀ ਇੱਥੇ ਰੋਲਣ ਦਾ। ਸਾਨੂੰ ਇਨਸਾਫ ਚਾਹੀਦਾ ਬਸ।
ਨਹੀਂ।
ਜੇ ਗਲਤ ਹੈ ਤਾਂ ਗਲਤ ਕਹਿ ਕੇ ਸਾਨੂੰ ਜਵਾਬ ਦੇ ਦਿਓ, ਅਸੀਂ ਆਪਦੇ ਘਰੇ ਬੈਠ ਜਾਂਗੇ ਆਰਾਮ ਨਾਲ।
ਬਿਲਕੁਲ ਭ੍ਰਿਸ਼ਟ ਹੈ ਪੁਲਿਸ, ਸਾਰੀ ਭ੍ਰਿਸ਼ਟ ਹੈ। ਚਲਾ ਚਲਾ ਕੇ ਕਹਿੰਦੇ ਆ ਭ੍ਰਿਸ਼ਟ ਹੈ, ਮਾਨਸਾ ਪੁਲਿਸ ਭ੍ਰਿਸ਼ਟ ਹੈ। ਬਿਲਕੁਲ।
ਇਹਨਾਂ ਨੂੰ ਲਾਰਾ ਲਾ ਦਿੰਦੇ ਨੇ, ਅੱਜ ਜੀ ਉੱਥੇ ਪਈ ਆ ਫਾਈਲ, ਅੱਜ ਜੀ ਉੱਥੇ ਪਈ ਆ ਫਾਈਲ। 15 ਦਿਨ ਹੋ ਗਏ ਇਹਨਾਂ ਨੂੰ ਚੱਕਰ ਕਟਾਉਂਦਿਆਂ ਨੂੰ। ਵੀ ਅਸੀਂ ਆਪਦੀ ਆਪਦੀ ਕਮਾਈ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਦਾ ਡਾਕਾ ਮਾਰ ਰਹੇ ਹਾਂ, ਅਸੀਂ ਕਿਹੜਾ ਉਹਦੀ ਜੇਬ ਚੋਂ ਕੱਢ ਰਹੇ ਹਾਂ।
ਅਸੀਂ ਕਿਸੇ ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ। ਮਾਨਸਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ, ਸੀਆਈਏ ਦੇ ਵਿੱਚ ਵੀਆਈਪੀ ਸਹੂਲਤਾਂ ਦਿੱਤੀਆਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ ਵੀ ਤੇਰਾ ਪੁੱਤ ਸੀ ਮਰ ਗਿਆ, ਤੇਰੇ ਮਗਰ ਨਹੀਂ ਕੋਈ, ਤੂੰ ਚੁੱਪ ਕਰ ਜਾ।
ਵਾਹਿਗੁਰੂ ਨੇ ਐਡਾ ਵੱਡਾ ਅਹੁਦਾ ਦਿੱਤਾ ਤੁਹਾਨੂੰ, ਮਾੜੀ ਜੀ ਇੰਨੀ ਕੁ ਭੁੱਕੀ ਦਾ ਤਾਂ ਪਤਾ ਲੱਗ ਜਾਂਦਾ ਵੀ ਫਲਾਣੇ ਕੋਲੇ ਭੁੱਕੀ ਹੈ।
ਲੱਖਾਂ ਰੁਪਈਆ ਤਨਖਾਹ ਲੈਣ ਵਾਲਿਓ, ਤੁਹਾਡੇ ਵੀ ਬਾਲ ਬੱਚੇ ਆ, ਇੱਕ ਦਿਨ ਭੁਗਤੋਗੇ।
ਗੱਡੀਆਂ ਭਰ ਕੇ ਲਾਇਸੈਂਸ ਅਸਲੇ ਦੀਆਂ ਲਈ ਤੁਰੇ ਫਿਰਦੇ ਰਹੇ ਨੇ। ਸਾਡਾ ਮਾਨਸਾ ਪ੍ਰਸ਼ਾਸਨ ਆਰਾਮ ਨਾਲ ਨੀਂਦ ਸੁੱਤਾ ਪਿਆ, ਗੂੜ੍ਹੀ ਨੀਂਦ ਸੁੱਤਾ ਪਿਆ। 5 ਦਿਨ ਇੱਥੇ ਫਿਰਦੇ ਰਹੇ ਨੇ ਮਾਨਸਾ ਦੇ ਵਿੱਚ ਗੇੜੇ ਕੱਢਦੇ ਉਹ।
ਇਹ ਸ਼੍ਰੇਣੀ ਦੇ ਗੈਂਗਸਟਰ ਨੂੰ ਸੀਆਈਏ ਦਾ ਇੰਚਾਰਜ ਕਾਰ ਚ ਲਈ ਫਿਰਿਆ ਹੋਵੇ ਤੇ ਐਸਐਸਪੀ ਸਾਹਿਬ ਨੂੰ ਪਤਾ ਨਾ ਹੋਵੇ, ਇਹ ਮਾਨਸਾ ਪੁਲਿਸ ਦੇ ਕਾਰਨਾਮੇ ਨੇ।
ਪਤਾ ਨਾ ਹੋਵੇ।
ਡਰਾਮੇ ਕੀਤੇ ਵੱਡੇ ਵੱਡੇ, ਪ੍ਰਹਾਰ ਕਿੱਥੇ ਪ੍ਰਹਾਰ ਕਰਦੇ ਹੋ? ਪਹਿਲਾਂ ਜਿਹੜੇ ਤੁਹਾਡੇ ਖਾਕੀ 'ਚ ਬੈਠੇ ਨੇ ਉਹਨਾਂ ਨੂੰ ਤਾਂ ਫੜ ਲਓ। ਅਸੀਂ ਤਾਂ ਉਜੜੇ ਹੀ ਐ, ਸਾਨੂੰ ਕੋਈ ਪਰਵਾਹ ਨਹੀਂ, ਸਾਡੀ ਤਾਂ ਤਲੀ ਤੇ ਧਰੀ ਹੋਈ ਹੈ। ਯਾਰ ਪਾਣੀ ਲੈ ਕੇ ਦੀ ਰੁਪਿਆ, ਪਾਣੀ ਦਾ ਲਿਆ ਕੇ।
ਸਾਡਾ ਜਵਾਕ ਸਾਨੂੰ ਰਾਜੇ ਬਣਾ ਕੇ ਗਿਆ ਸੀ, ਇਹਨਾਂ ਨੇ ਸਾਨੂੰ ਭਿਖਾਰੀ ਬਣਾਤਾ। ਅਸੀਂ ਭੀਖ ਮੰਗਦੇ ਤੁਰੇ ਫਿਰਦੇ ਹਾਂ ਵੀ ਸਾਡੀ ਕਮਾਈ ਸਾਨੂੰ ਭੀਖ 'ਚ ਦਿਓ।
ਲਾਓ, ਕਿਹੜਾ ਲਾਓ ਮਾਈਕ?